ਨਹੀਂ ਇੰਨੀ ਤਾਂ ਹੈ ਨਹੀਂ ਆ ਉੱਥੋਂ ਹੀ ਆ ਥੋੜੀ ਜਿਹੀ ਆ ਬਾਹਲੇ ਨਹੀਂ ਹੈਗੇ।
ਹਾਂਜੀ ਆਇਆ ਜੀ ਉਹ ਮੰਦਿਰ
ਨਹੀਂ ਉੱਥੋਂ ਹੀ ਆ ਥੋੜੇ ਹੀ ਆ ਵਾਲੇ ਤਾਂ ਹੈ ਨਹੀਂ ਆ।
ਜਿਹੜਾ ਘੁੰਮਿਆ ਸੀਗਾ।
ਅੰਦਰ ਚੱਲ ਗਿਆ ਉਹਦਾ ਕਾਫੀ।
ਜਿਹੜਾ ਮੰਦਿਰ ਨਾਮਦੇਵ ਜੀ ਨੂੰ ਅੰਦਰ ਜਾਣ ਨਹੀਂ ਸੀ ਦਿੱਤਾ ਤਾਂ ਆਹ ਮੰਦਿਰ ਦਾ ਮੂੰਹ ਹੁਣ ਇਸ ਪਾਸੇ ਨੂੰ ਹੋ ਗਿਆ ਜੀ।
ਅੰਦਰ ਜਾ ਕੇ ਬਾਹਲਾ। ਘੰਟਾ ਡੇਢ ਘੰਟੇ ਦਾ ਨਾਰਮਲ ਆ। ਘੰਟਾ ਤਾਂ ਨਾਰਮਲ ਹੀ ਆ। ਇਹ ਤਾਂ ਦਾਦਾ ਹੈਗਾ ਦੱਸੋ ਕਲੀਅਰ ਕਰੋ ਨਹੀਂ ਤਾਂ ਆਇਓ ਚੱਲ ਹੀ ਰਾਣੇ ਅੱਜ ਤੋਂ ਆਇਆ ਕਰੋ।
ਲਾਈਨ ਤੋਂ ਲੱਗਣਾ ਪੜੇਗਾ
ਨੈਟ ਆਉਣਾ ਆਪਾਂ। ਲੱਗੋ ਲੈਣ ਚਲੋ।
ਸਾਹਿਬ ਕਿੱਥੇ ਆ?
ਚਲੇ ਜਾਣਾ ਚੱਲੇ ਆ ਫੇਰ
ਘੱਟੋ ਘੱਟ ਤਿੰਨ ਘੰਟੇ ਦਾ ਕੰਮ ਆ ਘੱਟੋ ਘੱਟ ਦੋ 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 ਤਿੰਨ ਘੰਟੇ ਲੱਗ ਜਾਣ ਟਾਈਮ ਟਾਈਮ ਦੇਖ ਲਓ ਆਪਣਾ। ਮੈਨੂੰ ਤਾਂ ਕੋਈ ਨਹੀਂਗਾ ਦੇਖ ਲਓ ਆਪਣਾ। ਇਹ ਨਹੀਂ ਮੁੜਿਆ ਆਉਣਾ ਅੱਧੇ ਇਹਨੇ ਨਹੀਂ ਇੱਥੇ ਅੱਧੇ ਉਦੋਂ ਚੋਂ ਮੁੜਿਆ ਆਉਣਾ ਜਾ ਕੇ।
डेढ़ घंटा लग जाएगा अंदर जाने के लिए।
ਡੇਢ ਘੰਟਾ ਅੰਦਰ ਜਾਣ ਨੂੰ ਲੱਗ
क्योंकि आप जैसे आपको भी लगना है।
ਉਹ ਨਹੀਂ ਉੱਥੇ ਇਦਾਂ ਨਹੀਂ ਕਹੀਦਾ ਹੁੰਦਾ।
ਉਹ ਮੈਂ ਤੁਹਾਨੂੰ ਕਿਹਾ ਨਹੀਂ ਲਾਉਣਾ ਕਹਿੰਦੇ ਚਲੋ ਖੜੋ ਸਾਡੀ ਗੱਲ ਤਾਂ ਸੁਣ ਲਓ ਇਦਾਂ ਦੱਸਿਆ ਸੀਗਾ ਬਾਅਦ ਚੋਂ ਕਹਿੰਦਾ ਬੱਚਿਆਂ ਦਾ ਲਾਇਆ ਮੈਂ
ਅੱਗੇ ਅੱਗੇ ਜਾ ਕੇ ਉਹ ਵੀ ਹੁੰਦਾ। ਅੱਗੇ ਜਾ ਕੇ ਉਹ ਵੀ ਹੁੰਦਾ ਉਹ ਪੈਸੇ ਕਹਿੰਦੇ ਦੋ ਤੇ ਤੁਹਾਨੂੰ ਸ਼ਾਰਟਕਟ ਲੰਘਾਉਂਦੇ ਕਹਿੰਦੇ ਜਿਹੜੇ ਪੈਸੇ ਦਿੰਦੇ ਆ।
ਆਹੋ ਆਹੋ ਆਹੋ। ਨਹੀਂ ਉਹ ਇਹ ਮੈਨੂੰ ਤਾਂ ਇਦਾਂ ਹੋ ਗਿਆ ਸੀ ਮੈਂ ਨਹੀਂ ਆਉਣਾ।
ਅੱਗੇ ਜਾ ਕੇ ਪਤਾ ਕਰਦੇ ਸੀ ਬਾਅਦ ਚ ਖੜੇ ਆ। ਕਹਿੰਦੇ ਪੈਸੇ ਦਓ ਜਿਹੜੇ ਤੁਸੀਂ ਸ਼ਾਰਟਕਟ ਲੰਘਾਉਂਦੇ ਆ ਜਿਹੜੇ ਪੈਸੇ ਤੁਸੀਂ ਲੈਣੇ ਕਹਿੰਦੇ ਜਿਹੜੇ ਤੁਸੀਂ ਲੈਣੇ ਆ ਤੁਹਾਨੂੰ ਨਾਲ ਚਲਾਈ ਰੱਖੋ। ਜਿਹੜੇ ਪੈਸੇ ਮੈਂ ਵੀ ਜਾਣੇ ਆ।